ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਪਹੁੰਚੇ ਹੋਏ ਆ ਮੇਲੇ 'ਚ, ਤੇ ਪਿੰਡ ਹੈਡੋ ਦਾ ਮੇਲਾ ਹੈ ਜੋ ਕਿ ਜ਼ਿਲ੍ਹਾ ਲੁਧਿਆਣਾ ਪੈਂਦਾ। ਤੇ ਬਾਈਆਂ ਦੀਆਂ ਬੱਕਰੀਆਂ ਦਿਖਾਵਾਂਗੇ, ਬਹੁਤ ਹੀ ਸੁਨੱਖੀਆਂ ਬੱਕਰੀਆਂ ਤੇ ਬਹੁਤ ਹੀ ਕੱਦ ਕਾਠੀ ਵਾਲੀਆਂ ਬੱਕਰੀਆਂ ਆਈਆਂ ਹੋਈਆਂ ਨੇ। ਤੇ ਰਾਜੂ ਬਾਈ ਬੱਕਰੀਆਂ ਦਿਖਾਊਗਾ ਆਪਾਂ ਨੂੰ, ਤੇ ਬੱਕਰੀਆਂ ਦਿਖਾਣਿਆ ਬਾਈਆਂ ਦੀਆਂ।
ਵੀਡੀਓ ਉਹਨਾਂ ਦੀ ਵਿਚਾਰਿਆਂ ਦੀ।
ਤੇ ਆਪਣੇ ਚੈਨਲ ਦਾ ਨਾਮ Raju Goat Farm Dirba Punjab, ਤੇ ਜਰੂਰ ਸਬਸਕ੍ਰਾਈਬ ਕਰਿਓ। ਤੇ ਬੱਕਰੀਆਂ ਇੱਧਰ ਕੱਢ ਕੇ ਦਿਖਾਵਾਂਗੇ ਬਾਈਆਂ ਦੀਆਂ। ਤੇ ਸਾਰੀਆਂ ਬੱਕਰੀਆਂ ਨੇ ਬਾਈਆਂ ਦੀਆਂ, ਤੇ ਬਾਈਆਂ ਨਾਲ ਗੱਲਬਾਤ ਕਰਦੇ ਆ ਤੇ ਦਿਖਾਉਣੇ ਆ ਬੱਕਰੀਆਂ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜੇ ਪਿੰਡੋਂ ਆਏ ਜੀ?
ਮਨਾਲੇ ਤੋਂ ਵੀਰੇ।
ਮਨਾਲੋ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਫਤਿਹਗੜ੍ਹ ਵੀਰੇ।
ਤੇ ਅੱਜ ਕਿੰਨੀਆਂ ਬੱਕਰੀਆਂ ਲੈ ਕੇ ਆਏ ਮੰਡੀ 'ਚ?
ਮੰਡੀ 'ਚ ਹੋਣਗੇ ਵੀਰੇ ਮੈਂ ਕਹਿੰਦਾ ਸੱਠ ਪੈਂਹਠ ਬੱਕਰੀਆਂ।
ਇਹ ਤੇ ਘਰੇ ਆਹੀ ਰੱਖਦੇ ਆ ਜਾਂ ਹੋਰ ਵੀ ਨੇ ਘਰੇ ਆਪਣੇ?
ਹੋਰ ਵੀ ਆ ਵੀਰੇ।
ਹੋਰ ਵੀ ਬੱਕਰੀਆਂ ਰੱਖਦੇ ਨੇ ਬਾਈ। ਤੇ ਆਹ ਬੱਕਰਾ ਆਪਣਾ ਜੀ, ਤੇ ਇਹਦੀ ਕੀ ਡਿਟੇਲ ਹੈ, ਦੰਦ ਦੁੰਦ ਕਿਵੇਂ ਹੈ ਜੀ?
ਰੁਕਾ ਵੀਰੇ।
ਦੋ ਦੰਦ ਬੱਕਰਾ। ਤੇ ਬਾਈ ਤੋਰ ਕੇ ਦਿਖਾਈ ਰਾਜੂ।
ਤੋਰ ਦੇ ਵੀਰੇ।
ਤੇ ਬਹੁਤ ਹੀ ਕੱਦ ਕਾਠੀ ਦਾ ਬੱਕਰਾ, ਤੇ ਤੋਰ ਕੇ ਦੇਖ ਸਕਦੇ ਹੋ ਤੁਸੀਂ।
ਮੈਂ ਵੀ ਵੀਡੀਓ ਦੇਖੀ ਤੇ ਆਪਾਂ ਨਾਮ
ਤੇ ਬਹੁਤ ਹੀ ਕੱਦ ਦਾ ਬੱਕਰਾ, ਦੋ ਦੁੱਗਾ ਹੋਇਆ ਹਲੇ, ਦੋ ਦੰਦ, ਤੇ ਹਾਈਟ ਹੋਊਗੀ ਚਾਲੀ ਇਕਤਾਲੀ ਇੰਚ ਦੀ, ਇਕਤਾਲੀ ਬਿਆਲੀ ਇੰਚ ਦਾ ਬੱਚਾ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੁਨੱਖ ਪੁਣੇ ਚ। ਬਾਈ ਬੱਕਰੀਆਂ ਕੱਢ ਲਓ ਆਪਣੀਆਂ, ਵੱਡੀਆਂ ਵੱਡੀਆਂ ਬੱਕਰੀਆਂ ਕੱਢ ਲੈ।
ਨਾਲ ਵੀਰੇ।
ਤੇ ਬਾਈ ਦੀ ਬੱਕਰੀ ਦਿਖਾਵਾਂਗੇ ਇੱਕ ਤੁਹਾਨੂੰ, ਬਹੁਤ ਹੀ ਓਲਡ ਬਲੱਡ ਲਾਈਨ ਦੀ ਬੱਕਰੀ ਹੈ। ਤੇ ਹਾਂਜੀ, ਇਹਦੀ ਕੀ ਡਿਟੇਲ ਹੈ ਜੀ, ਕਿੰਨੇ ਦੰਦ ਹੈ ਇਹ?
ਇਹਦਾ ਵੀਰੇ ਪੂਰਾ ਦੰਦ ਹੋਊਗੀ।
ਇਹ ਪੂਰੇ ਦੰਦ ਨਵੀਂ ਬੱਕਰੀ ਹੈ। ਤੇ ਇਹਦੀ ਹਾਈਟ ਦੀ ਗੱਲ ਕਰੀਏ, ਹਾਈਟ ਕਿੰਨੀ ਕੁ ਹੋਊਗੀ?
ਇਹ ਹੋਊਗੀ ਵੀਰੇ ਚਾਲੀ ਇੰਚ ਦੀ।
ਚਾਲੀ ਇੰਚ ਦੀ ਬੱਕਰੀ ਹੈ। ਕੱਢੀ ਬਾਈ ਉਰਾਂ ਨੂੰ ਮਾੜੀ ਜੀ। ਬਹੁਤ ਹੀ ਓਲਡ ਬਲੱਡ ਲਾਈਨ ਦੀ ਬੱਕਰੀ ਹੈ। ਤੇ ਐਡਰੈਸ ਦੇਖ ਸਕਦੇ ਹੋ ਬੱਕਰੀ ਦੀ, ਬਾਡੀ ਸਟਰਕਚਰ ਬਹੁਤ ਹੀ ਸੋਹਣਾ ਬੱਕਰੀ ਦਾ, ਤੇ ਬਹੁਤ ਹੀ ਵੱਡੇ ਫਰੇਮ ਦੀ ਬੱਕਰੀ ਹੈ ਇਹ। ਤੇ ਕਾਹ ਬੱਕਰੀ ਦਿਖਾ ਦਿਓ ਬਾਈ ਜੀ, ਆਹ ਬੱਕਰੀ ਦਿਖਾਇਓ।
ਬੰਦਾ ਵਧੀਆ ਠੀਕਰਨਾਥ ਹੈ।
ਤੇ ਆਹ ਬਾਈ ਦੀਆਂ ਬੱਕਰੀਆਂ ਨੇ। ਤੇ ਆਹ ਲੋਹੀ, ਪੱਕੀ ਲੋਹੀ ਬੱਕਰੀ ਕਹਿ ਦਿੰਦੇ ਆ ਜਿਹਨੂੰ। ਤੇ ਇਹਦਾ ਕੀ ਰਿਕਾਰਡ ਹੈ ਜੀ, ਬੱਚੇ ਬੱਚੇ ਕਿੰਨੇ ਨੇ ਇਹਦੇ?
ਬੱਚੇ ਦੋ ਮੇਮਣੇ ਵੀਰੇ।
ਦੋ ਬੱਚੇ ਦਿੰਦੀ ਆ ਬੱਕਰੀ। ਤੇ ਬਹੁਤ ਹੀ ਓਲਡ ਬਲੱਡ ਲਾਈਨ ਦੀਆਂ ਬੱਕਰੀਆਂ ਨੇ ਬਾਈਆਂ ਲਵੇ, ਦੇਖ ਸਕਦੇ। ਤੋਰੇ ਬਾਈ ਨੂੰ ਮਾੜੀ ਜੀ। ਤੇ ਬਾਈ ਜੀ ਜੇਕਰ ਇਹਦੇ ਰੇਟ ਦੀ ਗੱਲ ਕਰੀਏ ਕਿੰਨਾ ਕੁ ਹੋਊਗਾ? ਇਹ ਬੱਕਰੀਆਂ ਵੇਚਣੀਆਂ ਨਹੀਂ ਬਾਈਆਂ ਨੇ।
ਲੈਂਦੀ ਹੋਈਆਂ ਵੇਚਣ
ਤੇ ਆਹ ਬੱਕਰੀ ਵੀ ਦੇਖ ਸਕਦੇ ਹੋ ਬਲੈਕ 'ਚ, ਬਹੁਤ ਹੀ ਸੋਹਣੀਆਂ ਬੱਕਰੀਆਂ ਨੇ।
ਆ ਕਾਲੀ ਕਰ ਲਾ ਤੂੰ।
ਹੋਰ ਦਿਖਾ ਇੱਕ ਦੋ
ਹਾਂ ਵੀਰੇ ਹੋਰ।
ਦਿਖਾ ਦਿਓ। ਆਹ ਪੱਠ ਦੀ ਕੀ ਡਿਟੇਲ ਹੈ ਬਾਈ? ਇਹ ਕਿੰਨੇ ਦੰਦ ਹੈ?
ਦੁੱਗੀ ਹੈ ਵੀਰੇ।
ਦੋ ਦੰਦ ਪੱਠ ਹੈ, ਦੇਖ ਸਕਦੇ ਹੋ। ਤੋਰੀ ਬਾਈ ਮਾੜਾ ਜਿਹਾ।
ਤੇ ਆਹ ਵੀ ਬੱਕਰੀ ਦੇਖ ਸਕਦੇ ਹੋ, ਪੱਕੀਆਂ ਲੋਹੀਆਂ ਬੱਕਰੀਆਂ ਲਈ ਫਿਰਦੇ ਨੇ ਬਾਈ ਸਾਰੀਆਂ। ਇਹੋ ਜਿਹੀਆਂ ਬੱਕਰੀਆਂ ਬਹੁਤ ਹੀ ਘੱਟ ਦੇਖਣ ਨੂੰ ਮਿਲਦੀਆਂ ਨੇ ਆਪਣੇ ਆਮ ਮੰਡੀਆਂ 'ਚ। ਦਿਖਾਈ ਚੱਲ ਬਾਈ ਰਾਜੂ, ਅੱਜ ਪੂਰੀਆਂ ਸਿਰਾ ਕੁਆਲਿਟੀ ਦੀਆਂ ਨਵੀਆਂ ਬੱਕਰੀਆਂ ਨੇ ਸਾਰੀਆਂ ਬਾਈਆਂ ਲਵੇ।
ਸਾਰੀਆਂ ਉੱਪਰੇ ਹੱਥ ਲੱਗੇ ਤਾਂ ਸਾਰੀਆਂ ਜਾਈ ਜਾਂਦੀਆਂ ਤਾਂ ਸਾਰੀਆਂ ਜਾਣਗੀਆਂ।
ਤੇ ਆਹ ਪਹਾੜਾ ਫੜੀ, ਪਾਠੜਾ, ਆਹ ਪਹਾੜਾ ਦਿਖਾਈ।
ਫੜ ਰਾਜੂ ਵੀਰੇ ਨੂੰ ਵੀ।
ਤੇ ਪਾਠੜਾ ਦੇਖ ਸਕਦੇ ਹੋ ਬਾਈਆਂ ਦਾ। ਦੰਦ ਦਿਖਾਈ ਬਾਈ ਦਾ।
ਖੀਰਾ ਮੇਮਣਾ ਵੀਰੇ।
ਖੀਰਾ ਬੱਚਾ ਜਮਾ ਕੱਚਾ ਹਜੇ, ਜਮਾ ਖੀਰਾ, ਤੇ ਬਹੁਤ ਹੀ ਸੁਨੱਖ ਪਣੇ ਚ ਆ ਬੱਚਾ।
ਖੀਰਾ ਬੱਚਾ।
ਇਹ ਜੇ ਬੱਕਰੀਆਂ ਛੱਡਿਆ ਤਾਂ ਨਹੀਂ ਜੀ?
ਨਾ ਨਾ, ਖੀਰਾ ਬੱਚਾ ਹਲੇ ਵੀਰੇ ਅੱਠ ਮਹੀਨੇ ਦਾ।
ਹਜੇ ਬੱਚਾ। ਤੇ ਹੋਰ ਵੀ ਬਹੁਤ ਹੀ ਸੁਨੱਖੀਆਂ ਬੱਕਰੀਆਂ ਨੇ ਬਾਈਆਂ ਕੋਲ। ਹਾਂਜੀ ਬਾਈ ਜੀ, ਕਿੰਨੇ ਕੁ ਚਿਰ ਤੋਂ ਕੰਮ ਕਰਦੇ ਆਪਾਂ ਬੱਕਰੀਆਂ ਦਾ?
ਇਹਦਾ ਵੀਰੇ ਜੱਦੀ ਪੁਸ਼ਤੀ ਕੰਮ ਆ ਆਪਣਾ।
ਤੇ ਕਿੰਨੀਆਂ ਕੁ ਪੀੜ੍ਹੀਆਂ ਹੋ ਗਈਆਂ ਆਪਾਂ ਨੂੰ ਇਹ ਕੰਮ ਚ ਆਇਆਂ ਨੂੰ?
ਇਹਦਾ ਪਤਾ ਨਹੀਂ ਵੀਰੇ, ਸਾਨੂੰ ਵੀ ਨਹੀਂ ਪਤਾ ਹੈਗਾ। ਪਿੱਛੇ ਪਹਿਲਾਂ ਪੜਦਾਦੇ ਪੜਦਾਦੇ ਕਰਦੇ ਆਉਣੇ ਪਿੱਛੇ ਦੇ ਕੰਮ, ਸ਼ੁਰੂ ਦਾ ਆਦੀ ਕੰਮ ਹੈ ਇਹਦਾ ਆਪਣਾ।
ਪਿੱਛੇ ਦਾਦੇ ਪੜਦਾਦੇ।
ਸਿੱਟੇ ਆ
ਤੇ ਪਹਿਲਾਂ ਇਦੂ ਵੱਧ ਬੱਕਰੀਆਂ ਸੀ ਜਾਂ ਫਿਰ ਹੁਣ ਵੱਧ ਰੱਖਦੇ ਆ?
ਨਾ ਨਾ, ਪਹਿਲਾਂ ਵੱਧਦੀਆਂ, ਹੁਣ ਘੱਟ ਆ ਵੀਰੇ।
ਅੱਛਾ, ਇਹ ਕੀ ਚੱਕਰ ਹੈ ਵੀ ਇਹਨਾਂ ਦਾ ਵਿਉਂਤ?
ਹਾਂ, ਬਸ ਹੁਣ ਵੀਰੇ ਦੇਣ ਲੈਣ ਦਾ ਕੰਮ ਹੈ।
ਅੱਛਾ, ਵੀ ਕੁਛ ਚਰਨ ਨੂੰ ਵੀ ਘੱਟ ਹੋ ਗਿਆ ਇਹਨਾਂ ਨੂੰ, ਤੇ ਸੜਕਾਂ ਵੱਧ ਹੋ ਗਈਆਂ ਤੇ ਜੰਗਲ ਮੁੱਕ ਗਏ। ਤੇ ਆਹ ਪੱਠ ਦੀ ਕੀ ਡਿਟੇਲ ਹੈ ਜੀ?
ਪੈਂਤੀ ਹਜ਼ਾਰ ਰੁਪਏ ਵੀਰੇ।
ਇਹ ਪੱਠ ਦਾ
ਖੀਰੀ ਹੈ ਜੀ ਇਹ?
ਖੀਰੀ ਪੱਠ।
ਖੀਰੀ ਪੱਠ ਹੈ, ਦੇਖ ਸਕਦੇ ਹੋ, ਪਿਓਰ ਜੈਡ ਬਲੈਕ। ਬਹੁਤ ਹੀ ਸੁਨੱਖੀਆਂ ਬੱਕਰੀਆਂ ਨੇ ਬਾਈਆਂ ਦੀਆਂ।
ਪਿੰਡ ਮਨੈਲਾ ਵੀਰੇ।
ਮਨੈਲਾ। ਅੱਛਾ, ਕਿੰਨੀਆਂ ਬੱਕਰੀਆਂ ਨੇ ਆਪਣੀਆਂ ਇਹ?
ਆਪਣੇ ਕੋਲੇ ਹੋਣਗੇ ਵੀਰੇ ਚਾਲੀ ਪੰਤਾਲੀ ਬੱਕਰੀਆਂ।
ਕੱਲੇ ਦੀਆਂ ਨੇ ਬਾਈ?
ਨਾ, ਉਹ ਨਵਾਂ ਮੁੰਡਾ, ਉਹਦੀਆਂ ਦੋ ਜਣਿਆਂ ਦੀਆਂ ਨੇ, ਕੁਛ ਆਪਣੀਆਂ ਬੱਕਰੀਆਂ
ਅੱਛਾ, ਦੋ ਜਣੇ।
ਸਕੇ ਨੇ, ਤੂੰ ਸਿੱਧਾ ਕਹਿ ਸਕੇ ਨੇ ਮਾਂ ਬਾਪਾ
ਘਰੇ ਸਕੇ ਹੀ ਨੇ।
ਅੱਛਾ ਜੀ, ਸਕੇ ਹੋ।
ਨੇ। ਹਾਂ,
ਕਿੰਨੇ ਕੁ ਚਿਰ ਤੋਂ ਕੰਮ ਕਰਦੇ ਹੋ ਬਾਈ?
ਇਹਦਾ ਜੱਦੀ ਪੁਸ਼ਤੀ ਕੰਮ ਆ ਆਪਣੇ।
ਜੱਦੀ ਪੁਸ਼ਤੀ, ਠੀਕ ਹੈ ਜੀ।
ਹਾਂ,
ਕਿੰਨੀ ਕੁ ਕਮਾਈ ਕਰ ਲੈਣੀ ਜੀ ਸਾਲ ਚ ਇਹਨਾਂ ਦੀ?
ਬਸ ਆਪਣੇ ਜੋਗਾ ਦੇਈ ਜਾਂਦੀਆਂ, ਵਧੀਆ ਦਿੰਦੀਆਂ ਆਪਣੇ ਜੋਗਾ ਵੀਰੇ।
ਅੱਛਾ ਜੀ, ਅੱਛਾ, ਵਾਹ ਜੀ ਵਾਹ, ਧੰਨਵਾਦ ਬਾਈ ਦੇ, ਬਹੁਤ ਵਧੀਆ ਮਾਲ ਹੈ ਬਾਈ ਦਾ।
ਹਾਂ,
ਅੱਛਾ, ਬਾਕੀ ਇਹਨਾਂ ਨੂੰ ਘਰੇ ਵੀ ਪਾਉਂਦੇ ਹੋ ਜੀ ਕੁਛ?
ਘਰੇ ਵੀ। ਹਾਂ ਜੀ, ਹਾਂ,
ਅੱਛਾ, ਕੀ ਕੁਛ ਪਾਉਂਦੇ ਹੋ ਜੀ?
ਬਸੀਨ ਬਸੂਨ ਦਾਣੇ ਦੂਣੇ ਪਾ ਦਿੰਦੇ ਜੀ।
ਅੱਛਾ, ਬਾਹਰ ਵੀ ਚਾਰ ਕੇ ਲਿਆਉਂਦੇ ਹੋ?
ਹਾਂ, ਕੋਕਾ ਜਦ ਦੁਬਾਰੇ ਵੀਰੇ। ਹਾਂ ਜੀ, ਹਾਂ, ਬਾਹਰੇ ਵੀ। ਹਾਂ।
ਵਾਹ ਜੀ, ਧੰਨਵਾਦ ਜੀ, ਬਹੁਤ ਵਧੀਆ ਬਾਈ ਦਾ ਮਾਲ ਹੈ ਭਾਈ।
ਤੇ ਚੱਲਦੀ ਹੋਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਬਾਕੀ ਬਾਈ ਦਾ ਨੰਬਰ ਲੈ ਲਓ, ਜੇ ਕਿਸੇ ਬਾਈ ਨੇ ਬਾਈ ਨੂੰ ਮਿਲਣਾ ਹੈ ਤਾਂ ਇਹਦੇ ਪਿੰਡ ਦਾ ਨੰਬਰ, ਬਾਈ ਦਾ ਨਾਂ, ਸਾਰਾ ਕੁਝ ਵੀਡੀਓ 'ਚ ਭਰ ਕੇ ਬਾਈ ਮੂਹਰੇ ਲਿਖ ਕੇ ਲਾ ਦਿਓ।
ਹਾਂ, ਮੈਂ ਵੀ ਐ ਐ ਘੁਮਾ ਦਾਂ ਸਾਰੀ, ਸਾਰੇ ਆ ਜਾਣਗੇ।
ਕੋਈ ਨੀ ਲਾ ਦਾਂ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਬੁੱਧੂ ਮਲੈਲਾ।
ਮਾਲ ਦੇ ਬਹੁਤ ਵਧੀਆ ਸੋਹਣਾ ਮਾਲ ਹੈ ਬਾਈ ਦਾ, ਸਿਰੇ ਦਾ ਮਾਲ ਹੈ ਬਾਈ ਦਾ।
ਹਾਂ, ਫਰਕ ਕਰੋ, ਐ ਕਹਿ ਬੱਚਾ
ਹਾਂਜੀ, ਬਾਕੀ ਜੇ ਕਿਸੇ ਬਾਈ ਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਾਨੂੰ ਸੰਪਰਕ ਕਰਿਆ ਕਰੋ ਜੀ ਸਾਡੇ ਚੈਨਲ ਨੂੰ, ਦਿੜਬਾ Raju Goat Farm.
ਜ਼ਰੂਰ ਕਰਾਂਗੇ ਜ਼ਰੂਰ,
ਠੀਕ ਹੈ ਜੀ, ਹਾਂਜੀ,
ਗੱਲ ਹੀ ਨਹੀਂ ਹੈਗੀ। ਵੱਡਾ ਬਾਈ
ਤੇ ਸ਼ੇਅਰ ਜ਼ਰੂਰ ਕਰ ਦਿਓ ਚੱਲਦੀ
ਧੰਨਵਾਦ ਜੀ ਤੁਹਾਡਾ।
ਚਲ ਆ ਯਾਰ, ਹੁਣ ਬਾਈ ਦੀ ਬਣਾ ਲਈ, ਆ ਜਾ ਮਾੜਾ ਆਪਾਂ ਚਾਹ ਚੂਹ ਪੀ ਲਈਏ, ਭੈਣ ਚਾਹ ਨਹੀਂ ਪੀਤੀ ਜਾ।
ਹੋਈ ਵੀਡੀਓ ਨੂੰ, ਲਾਈਕ ਕਮੈਂਟ ਤੇ ਧੰਨਵਾਦ ਕਰ ਦਿਓ।